ਹਾਂਜੀ ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ ਤੇ ਸਾਰੇ ਦੇ ਘਰ ਪਰਿਵਾਰ ਸਭ ਠੀਕ ਹੋਣਗੇ। ਮਿੱਤਰੋ, ਕਰਤਾ ਸੀ ਅੱਜ ਦਾ ਬਲੌਗ ਸਟਾਰਟ ਆਪਾਂ। ਤੇ ਲੈ ਅੱਜ ਆਪਾਂ ਖੁੱਡੇ ਖਾਡੇ ਰੈਡੀ ਕਰਦੇ ਆ ਆਪਣੇ। ਆ ਕਰੋ ਚੈੱਕ। ਤੇ ਰਦੇ ਰੁਦੇ ਲਾਉਣੇ ਆ, ਪਾਣੀ ਪੂਣੀ ਲਾ ਕੇ ਹਟਿਆ ਹੁਣੀ। ਜਿਹੜੇ ਰਦੇ ਰੁਦੇ ਲਾਉਣ ਵਾਲੇ ਰਹਿੰਦੇ ਆਪਾਂ ਹਲੇ ਤਾਂ ਉਹ ਲਾਉਣੇ ਵਾਲੇ, ਛੱਤ ਛੁੱਤ ਪਾਉਣੇ ਅੱਜ ਇਹਨਾਂ ਦੀ। ਕਰਦੇ ਆ ਓਕੇ ਕੰਮ ਅੱਜ। ਮਿਸਤਰੀ ਆਪਣਾ ਆ ਗਿਆ, ਇੱਟਾਂ ਉੱਟਾਂ ਚੜ੍ਹਾ ਲਈਏ ਹਲੇ ਤਾਂ ਆਪਾਂ ਥੱਲੋਂ। ਆ ਕੁਛ ਕੁ ਤਾਂ ਮੈਂ ਲਿਆਇਆ ਸੀਗਾ ਇੱਥੇ ਤੇ ਕੁਛ ਕੁ ਆਪਾਂ ਲੈ ਕੇ ਆਉਣੇ ਆ, ਕੋਈ ਥੋੜ੍ਹੀਆਂ ਇੱਟਾਂ ਲੱਗਣਗੀਆਂ ਹੁਣ ਤਾਂ, ਤੇ ਲੈ ਕੇ ਆਉਣੇ ਆ ਇੱਟਾਂ ਉੱਟਾਂ। ਹਲੇ ਤਾਂ ਕਰਦੇ ਆ ਰੈਡੀ ਕੰਮ, ਅੱਜ ਛੱਤ ਪਾਈ ਦੇਵਾਂਗੇ ਅੱਜ ਤਾਂ। ਹਾਂਜੀ ਮਿੱਤਰੋ, ਲਾਈ ਜਾਂਦੇ ਸੀ ਪਾਣੀ ਪੂਣੀ, ਆ ਕਰੋ ਚੈੱਕ। ਲਾ ਦਈਏ ਰਦਿਆਂ ਦੇ ਪਾਣੀ ਸਵਾਰ ਕੇ ਤੇ ਇੱਟਾਂ ਚੜ੍ਹਾ ਲਈਆਂ ਆਪਾਂ ਜਿੰਨੀ ਕੁ ਲੋੜ ਸੀ ਆਪਾਂ ਨੂੰ। ਪਾਣੀ ਪੂਣੀ ਲਾਈ ਜਾਂਦੇ ਹੈਗੇ, ਲਾ ਦਈਏ ਪਾਣੀ ਪੂਣੀ। ਤੇ ਮਿਸਤਰੀ ਬਾਅਦ ਚੋਂ ਸਰੀਆ ਸੁਰੀਆ ਚੱਕ ਕੇ ਲਿਆਉਣ ਵਾਲੇ ਤਾਂ ਛੱਤ ਦਾ ਆਪਾਂ ਖੁੱਡਿਆਂ ਦੀ ਦਾ ਉਹ ਚੱਕ ਕੇ ਲਿਆਵਾਂਗੇ ਤੇ ਫਿਰ ਬਣਾਉਣੇ ਹੈਗੇ। ਸੀਮੈਂਟ ਸਮੁੰਟ ਵੀ ਲਿਆਉਣ ਵਾਲਾ ਚੱਕ ਕੇ, ਉਹ ਲਿਆਉਣੇ ਆ ਫਿਰ ਚੱਕ ਕੇ ਮਿੱਤਰੋ। ਹਾਂਜੀ ਮਿੱਤਰੋ, ਕਾਟਰ ਲੈਣ ਗਏ ਸੀਗੇ ਤੇ ਲੈ ਲਓ ਸੀਮੈਂਟ ਦੀਆਂ ਬੋਰੀਆਂ ਚੱਕ ਕੇ ਵਧੀਆ। ਜਾਈ ਜਾਂਦੇ ਜੀ ਘਰੇ ਕਾਟਰ ਜਿਹਾ ਚੱਕ ਕੇ, ਬੋਰੀਆਂ ਲਿਆਂਦੀਆਂ ਨੇਗੀਆਂ। ਤੇ ਮਿਲਦੇ ਆ ਮਿੱਤਰੋ ਘਰੇ ਜਾ ਕੇ, ਤੇ ਸਮਾਨ ਜਿਹਾ ਲੈਣ ਗਏ ਸੀ ਥੋੜ੍ਹਾ ਜਿਹਾ। ਹਾਂਜੀ ਮਿੱਤਰੋ, ਸਰੀਆ ਚੱਕ ਲਿਆ ਸੀ ਆਪਾਂ ਖੁੱਡੇ ਦੀ ਛੱਤ 'ਚ ਪਾਉਣ ਨੂੰ, ਆ ਕਰੋ ਚੈੱਕ। ਤੇ ਮਿਸਤਰੀ ਬੈਠਾ ਹਲੇ ਰੋਟੀ ਖਾਈ ਜਾਂਦਾ, ਹਲੇ ਢਾਸਰੀਆਂ ਮਾਸਰੀ ਕਰੀ ਜਾਂਦਾ, ਆਹ ਕਰੋ ਚੈੱਕ। ਆ ਫਿਰਦਾ ਮਿਸਤਰੀ ਆਪਣਾ। ਮਿਸਤਰੀ ਯਾਰ 1 ਵੱਜ ਗਿਆ ਯਾਰ, ਪਾ ਦੇ ਯਾਰ ਖੁੱਡੇ ਦੀ ਛੱਤ ਯਾਰ।
ਹੁਣ ਫਿਰ ਲੱਗਦਾ ਤੁਹਾਡੇ ਛੱਤ ਪਾਉਣ ਦਾ ਉਹਦਾ ਕੰਮ ਹੈਗਾ।
ਤੇ ਲੱਗਦੇ ਆ ਮਿੱਤਰੋ ਖੁੱਡੇ ਦੀ ਛੱਤ ਪਾਉਣੇ ਹੈਗੇ। ਤੇ ਇੱਕ ਆਪਾਂ ਚੀਜ਼ ਲਿਆਂਦੀ ਸੀ, ਆਹ ਕਰੋ ਚੈੱਕ। ਆਹ ਦੇਖੋ ਲੱਕੇ ਕਬੂਤਰ ਲਿਆਏ ਸੀ ਆਪਾਂ। ਆਹ ਦੇਖੋ ਮਿੱਤਰੋ, ਇੱਕ ਆਹ ਸੀ, ਆਹ ਕਬੂਤਰੀ ਹੈਗੀ ਤੇ ਆਹ ਕਬੂਤਰ ਹੈਗਾ। ਕਿਵੇਂ ਮਿੱਤਰੋ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ ਤੁਹਾਨੂੰ। ਤੇ ਬਾਕੀ ਆਪਣੇ ਆ ਬੈਠੇ ਤੇ ਦਾਣੇ ਦੂਣੇ ਇਹਨਾਂ ਨੂੰ ਪਾਉਣ ਵਾਲੇ ਰਹਿੰਦੇ ਆ ਖੁੱਡੇ ਵਾਲਿਆਂ ਨੂੰ, ਇਹਨਾਂ ਨੂੰ ਪਾਵਾਂਗੇ ਹਲੇ। ਉਹ ਦੇਖੋ ਬੱਚੇ ਚੈੱਕ ਕਰੋ, ਬੱਚੇ ਵੀ ਕਾਫੀ ਵੱਡੇ ਹੋ ਗਏ। ਆਹ ਕਰੋ ਚੈੱਕ, ਆ ਵੀ ਕਾਫੀ ਵੱਡਾ ਹੋ ਗਿਆ ਮਿੱਤਰੋ। ਇੱਕ ਆ ਸੀਗਾ, ਹਾਂ ਸੀਗਾ, ਐਂ ਕਰੋ ਚੈੱਕ।
ਓਕੇ ਆ ਕੰਮ ਪੂਰਾ। ਦਾਣੇ ਪਾ ਦਈਏ ਇੱਕ ਮਿੱਤਰੋ ਇਹਨਾਂ ਨੂੰ, ਫਿਰ ਮਿਲਦੇ ਆ ਤੁਹਾਨੂੰ। ਉਹ ਮਿੱਤਰੋ ਰੱਖ ਦਈਏ ਦਾਣੇ ਆਪਣੇ। ਇਹ ਜੇ ਆਪਾਂ ਸਰੋਂ ਤੇ ਕਣਕ ਤੇ ਗੁੱਲੀ ਡੰਡਾ ਪਾਉਣੇ ਹੈਗੇ ਕਬੂਤਰਾਂ ਨੂੰ ਆਪਣੇ ਨੂੰ। ਪਾ ਦਈਏ ਮਿੱਤਰੋ, ਰੱਖ ਦਈਏ। ਬਾਅਦ ਚ ਫਸ ਗਈ। ਆ ਜਾ ਓਏ, ਆਓ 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 ਆਓ। ਅੱਛਾ ਨੂੰ ਵਾਹ ਆਪਣਾ ਕਾਲਖਾ। ਚਲੋ ਖਾ ਲੈਣ ਦੋ ਮਿੱਤਰੋ ਦਾਣੇ ਦੋਣੇ, ਤੇ ਇਹਨੇ ਕਰ ਲਏ ਉੱਤੇ ਤਿਆਰੀ ਆਪਾਂ ਖੁੱਡਿਆਂ ਦੀ। ਫਿਰ ਦੇਖਦੇ ਹਾਂ ਕੀ ਬਣਦਾ ਗਾ। ਆਪਣੀ ਨੀਲੀ ਵੀ ਅੰਡੇ ਧਰਨ ਵਾਲੀ ਹੈਗੀ। ਰੱਖ ਦਈਏ ਮਿੱਤਰੋ, ਲਾ ਦਈਏ ਖੁੱਡਾ ਸਾਡਾ। ਕਰਦੇ ਆ ਮਿੱਤਰੋ ਉੱਤੇ ਤਿਆਰੀ ਕਰਦੇ ਆਂਗੇ। ਇਹਦੀ ਮਜਬੂਰੀ ਯਾਰ ਮਿਸਤਰੀ ਯਾਰ।
ਤੂੰ ਮੈਨੂੰ ਰੱਖ ਗਿਆ ਜੀ ਤੇ ਬਸ ਹੋ ਗਿਆ ਹੁਣ ਯਾਰ।
ਫਿਰ ਯਾਰ ਤੂੰ ਖੁੱਡੇ ਦੀ ਛੱਤ ਕਿਉਂ ਨਹੀਂ ਪਾਉਂਦਾ ਯਾਰ? ਹੈ ਮਿਸਤਰੀ ਯਾਰ।
ਪਾਵਾਂਗੇ ਅੱਗੋਂ।
ਮਿੱਤਰੋ ਮਿਸਤਰੀ ਆਪਣਾ ਮੁੱਕਰੀ ਜਾਂਦਾ ਯਾਰ, ਕਹਿੰਦਾ ਖੁੱਡੇ ਦੀ ਛੱਤ ਕੱਲ੍ਹ ਨੂੰ ਪਾਵਾਂਗੇ ਯਾਰ। ਲੈ ਯਾਰ ਬੰਦੇ ਯਾਰ ਉਹ ਤੜਕੇ ਦੀ ਯਾਰ ਸਾਰਾ ਕੁਝ ਦੇ ਉਹਦੇ ਤੇ ਪਾਣੀ ਪੂਣੀ ਲਾਇਆ ਯਾਰ, ਲੱਗਿਆ ਪਿਆ ਯਾਰ ਤੂੰ। ਤੇਰੇ ਤੋਂ ਹਲੇ ਗੱਲੀਆਂ ਆਹੀ ਨਹੀਂ ਪੂਰੀਆਂ ਹੋਈਆਂ ਇਹਦੇ ਕੋਰਾਂ ਦੀਆਂ ਮਿੱਤਰੋ ਦੇਖੋ ਓਏ। ਗਰਦਾਰੀ ਕਰਦਾ ਮਿਸਤਰੀ ਓਏ, ਹੈਂ ਗਰਦਾਰੀ ਕਰਤਾ ਵੇ, ਅਬੇ ਗਰਦਾਰੀ ਕਰਤਾ ਹੈ
ਇੱਧਰ ਸਾਈਕਲ ਆ ਮੈਂ ਦੀ ਬਲੌਕਾਂ ਦੇ ਹੋ ਰਹੇ।
ਮਿਸਤਰੀ, ਗਰਦਾਰੀ ਕਰਦਾ ਮਿੱਤਰੋ ਓਏ। ਆਲੂ ਪਾਏਗਾ ਹੁਣ
ਇੱਕ ਉਹਦੀ ਗਰਮਾਲੀ ਵੀ ਚਿੱਟੀ ਲਾਲ ਜਿਹੀ ਯਾਰ ਹੈ ਉਹ ਛੋਟੀ ਜਿਹੀ ਏਡੀ ਮਝੋਲੀ ਆ ਪਈ ਇੱਧਰ।
ਹੈਂ? ਕੀ ਆ ਪਈ ਹੈਗੀ
ਆਇਆ ਫਿਰ ਲਵਾ ਮੈਨੂੰ
ਖੁੱਡੇ ਦੀ ਛੱਤ ਪਾਏਗਾ ਨਾ?
ਅੱਗੋਂ ਆ ਪਾਵਾਂਗੇ।
ਹਾਂ ਠੀਕ ਆ। ਚਲੋ ਮਿੱਤਰੋ ਮਿਸਤਰੀ ਮੰਨ ਗਿਆ, ਕਹਿੰਦਾ ਪਾਵਾਂਗੇ ਆਪਾਂ ਖੁੱਡੇ ਦੀ ਛੱਤ।
ਆਂਦੇ ਯਾਰ ਕਿਤੇ ਇਹ ਬਖਤ ਕਰਦਾ ਯਾਰ।
ਦੇਖਦੇ ਆ ਬਾਕੀ ਯਾਰ, ਮੈਨੂੰ ਨਹੀਂ ਲੱਗਦਾ ਇਹ ਅੱਜ ਪਾਊਗਾ। ਕੱਲ੍ਹ ਤਾਂ ਆਪਣਾ ਖੁੱਡਾ ਬਣਿਆ ਨਹੀਂ ਸੀ ਮਿੱਤਰੋ, ਇਹ ਆਪਾਂ ਦੂਜੇ ਦਿਨ ਬਣਾ ਰਹੇ ਅੱਜ ਬਲੌਗ ਆਪਾਂ। ਤੇ ਮਿਸਤਰੀ ਆ ਰਿਹਾ ਸੀ ਆਪਣਾ, ਗਾਜ ਗੁਜ ਲੈ ਕੇ ਚੱਲਦੇ ਸੀ ਉੱਤੇ। ਚੱਕ ਤੁਹਾਨੂੰ ਚੱਲਦੇ ਆ ਉੱਤੇ।
ਕਰੋ ਚੈੱਕ, ਸੀਮੈਂਟ ਸੁਮੈਂਟ ਬਣਾ ਰੱਖਿਆ ਸੀਗਾ, ਲੱਗਿਆ ਪਿਆ ਮਿਸਤਰੀ ਮਿੱਤਰੋ।
ਉਹ ਕਹਿੰਦੇ ਉਰੇ ਆ, ਉਰੇ ਆ, ਉਰੇ ਆ।
ਹਾਂ, ਕਰੋ ਚੈੱਕ ਮਿੱਤਰੋ, ਲੱਗਿਆ ਹੋਇਆ ਆਪਣਾ ਮਿਸਤਰੀ। ਅੱਜ ਤਾਂ ਸਵੇਰੀ ਸਵੇਰੀ ਬਣਾਉਣ ਲੱਗ ਗਏ ਮਿੱਤਰੋ ਆ ਕੇ। ਅੱਜ ਤਾਂ ਦੁਪਹਿਰ 1 ਵਜੇ ਨੂੰ ਨਿਬੇੜ ਦਾਂਗੇ, 12 ਵਜੇ ਨੂੰ ਨਿਬੜ ਜੂ ਕੰਮ। ਇਹਨੂੰ 10-10 ਮਿੰਟਾਂ ਬਾਅਦ ਚਾਹ ਚਾਹੀਦੀ ਹੈਗੀ।
ਟੇੜ ਜੀਤੇ ਕੇ ਵਰਖਾ ਗੇਟਰ ਵੇ।
ਖੁੱਡਿਆਂ ਵਾਲੇ ਕੰਮ ਦੇਖੀ ਕਿੰਨਾ ਕੀਤਾ ਗਾ, ਬਸ ਦੋ ਰਦੇ ਲਾਏ ਹੈਗੇ ਤੇ ਇੱਧਰ ਵੀ ਦੋ ਰਦੇ ਹੀ ਲਾਏ ਹਲੇ।
ਅਗਲਾ ਸਾਰੀ ਦੇ
ਕੰਮ ਕਰ ਲਾ ਬਈ, ਕੰਮ ਕਰ ਲਾ ਓਏ, ਫੋਨ 'ਚ ਵੜਿਆ ਬੈਠਾਂਗਾ, ਫੋਨ 'ਚ ਵੜਿਆ, ਫੋਨ ਨੇ ਤੈਨੂੰ ਕੁਛ ਨਹੀਂ ਦੇਣਾਗਾ। ਹਾਂਜੀ ਮਿੱਤਰੋ, ਖੁੱਡਿਆਂ ਦਾ ਕਾਫੀ ਕੰਮ ਨਿਬੜ ਗਿਆ, ਰਦੇ ਦਾ ਲੱਗ ਗਏ, ਬਸ ਦੋ ਦੋ ਰਦੇ ਹੋਰ ਲੱਗਣਗੇ, ਉਦੋਂ ਬਾਅਦ ਚ ਪਾਵਾਂਗੇ ਛੱਤ ਆਪਾਂ। ਤੇ ਲਾਈ ਜਾਂਦੇ ਸੀ, ਲੱਗੇ ਪਏ ਹੈਗੇ। ਹਾਂ, ਨਿਬੜ ਜੂ ਅੱਜ ਖੁੱਡਿਆਂ ਦਾ ਕੰਮ ਮਿੱਤਰੋ, ਛੱਤ ਪੈ ਜੂਗੀ ਅੱਜ। ਬਾਕੀ ਓਕੇ ਆ ਕੰਮ ਪੂਰਾ, ਆਪਾਂ 30 ਤੇ ਕਰਕੇ ਰੱਖਣਾ ਗਾ। ਸਾਰੇ ਜਾਣੇ ਤੁਸੀਂ ਵਧੀਆ ਸਪੋਰਟ ਬਣਾ ਕੇ ਰੱਖਿਓ ਮਿੱਤਰੋ, ਪੂਰਾ ਆਪਾਂ ਘੈਂਟ ਕੰਮ ਕਰਾਂਗੇ, ਸਾਰਿਆਂ ਨੂੰ ਵਧੀਆ ਵਧੀਆ ਬਲੌਗ ਬਣਾ ਕੇ ਲਿਆਇਆ ਕਰਾਂਗੇ। ਸਾਰੇ ਜਾਣੇ ਆਪਦੇ ਭਾਈ ਨੂੰ ਸਪੋਰਟ ਕਰਿਓ ਮਿੱਤਰੋ। ਹਾਂਜੀ ਮਿੱਤਰੋ, ਖੁੱਡਿਆਂ ਦੇ ਰਦੇ ਤਾਂ ਲਾ ਤੇ, ਬੁਰਸ਼ ਮਾਰੀ ਜਾਂਦੇ ਸੀ ਆਪਾਂ ਸਾਰੇ, ਅੰਦਰੋਂ ਰਹਿ ਗਿਆ ਇਕੱਲਾ ਬੁਰਸ਼ ਮਾਰਨ ਵਾਲਾ, ਅੰਦਰੋਂ ਮਾਰ ਦਈਏ ਤੇ ਫਿਰ ਰੋਟੀ ਰੂਟੀ ਖਾਣ ਲੱਗਦੇ ਹੈਗੇ। ਰੋਟੀ ਰੂਟੀ ਖਾ ਕੇ ਫਿਰ ਪਾਵਾਂਗੇ ਛੱਤ ਮਿੱਤਰੋ। ਸਾਰਾ ਮਾਰ ਦਈਏ ਬੁਰਸ਼ ਸਾਰੇ। ਤੇ ਹੁਣ ਰੋਟੀ ਖਾ ਕੇ ਲੱਗਾਂਗੇ ਮਿੱਤਰੋ ਕੰਮ ਕਰਨ, ਸਾਰਾ ਛੱਤ ਇਹਦੀ ਪਾਉਣ, ਫਿਰ ਪਾਵਾਂਗੇ ਛੱਤ, ਫਿਰ ਦਿਖਾਉਣੇ ਆ ਤੁਹਾਨੂੰ ਸਾਰਾ। ਮਾਰ ਦਈਏ ਬੁਰਸ਼ ਤੇ ਰੋਟੀ ਰੂਟੀ ਖਾ ਲਈਏ, ਫਿਰ ਪਾਉਣੇ ਆ ਛੱਤ। ਹਾਂਜੀ ਮਿੱਤਰੋ, ਆਹ ਤਹਿਸੀਲ ਦਾ ਵੀ ਲਿਆਂਦੀ ਸੀ ਆਪਾਂ ਲਾਈਟਾਂ ਲਾਉਣ ਨੂੰ, ਉਰੇ ਖੁੱਡਿਆਂ ਦੇ ਮੂਹਰੇ ਲੱਗਣਗੇ, ਇੱਥੇ ਲਾਵਾਂਗੇ ਫਿਰ ਸੋਹਣੇ ਦੇਖੀ ਲੱਗਦੇ ਪੂਰੇ, ਬੰਬ ਕਰ ਦਾਂਗੇ ਆਪਾਂ ਖੁੱਡੇ ਪੂਰੇ, ਦੇਖੀ ਚੱਲਿਓ। ਪੂਰਾ ਕੰਮ 30 ਤੇ ਕਰ ਦਾਂਗੇ, ਖਿੱਚ ਦਾਂਗੇ। ਮਿਸਤਰੀ ਵੀ ਲੱਗਿਆ ਹੋਇਆ ਆਪਣਾ, ਕਰੋ ਚੈੱਕ, ਝੁਰੀਆਂ ਕੱਢੀ ਜਾਂਦੇ ਸੀਗੇ।
ਓਏ ਪਾਉ ਬਰੇਤੀ ਮਿਲ ਲੈਣਾ ਓਏ, ਮਿੰਟ ਚ ਉਹ ਕਰ ਦਾਂਗੇ।
ਹਾਂ ਬਾਈ, ਬਰੇਤੀ ਮਿਣੀ ਹੈ, ਲੱਗੇ ਪਏ ਆਪਣੇ ਆਹ ਕਰੋ ਚੈੱਕ।
ਮਿਸਤਰੀ ਬਰੇਤੀ ਨਾਲ ਸਰ ਜੂਗਾ।
ਉਹ ਸਰੀਆ ਸੁਰੀਆ ਵੀ ਚੜਾ ਲਿਆ ਸੀ ਉੱਤੇ।
ਮੈਨੂੰ ਲੱਗਦਾ ਹੁਣ ਚਾਰ ਬੋਰੀਆਂ ਦਾ ਮਾਲ ਪਊ ਹਨਾ।
ਬਾਕੀ ਓਕੇ ਹੈ ਕੰਮ। ਆਹ ਦੇਖੋ, ਸਨੀ ਢੋਣ ਕੱਪੜਿਆਂ ਤੋਂ ਬਾਹਰ ਹੋ ਗਿਆ। ਆਹ ਕਰੋ ਚੈੱਕ, ਸੰਗ ਮੰਨਦਾ ਮੁੰਡਾ ਮਿੱਤਰੋ, ਸੰਗ ਮੰਨਦਾ।
ਚਲੋ ਮਿੱਤਰੋ, ਬਾਜਰੀ ਬੁਜਰੀ ਚੜਾ ਰੱਖੀ ਅੱਧੀ ਕੁ ਤਾਂ, ਅੱਧੀ ਕੁ ਦੂਜੇ, ਅੱਧੀ ਕੁ ਆਹ ਸੀਗੀ, ਅੱਧੀ ਕੁ ਦੂਜੇ ਕੋਠੇ ਤੇ ਪਈ ਹੈਗੀ। ਤੇ ਬਰੇਤੀ ਬਰੂਤੀ ਚੜਾ ਲਈਏ ਇੱਥੇ, ਫਿਰ ਕਰਦੇ ਸਾਰਾ ਰੈਡੀ ਕੰਮ, ਬਾਕੀ ਓਕੇ ਹੈਗਾ। ਹਾਂਜੀ ਮੇਰੇ ਵੀਰ, ਯੁੱਧ ਇੱਥੇ ਫੁੱਲ ਫਸਿਆ ਪਿਆ। ਮਿਸਤਰੀ ਤੇ ਮੈਂ ਅਸੀਂ ਇੱਕ ਟੀਮ 'ਚ ਆ। ਇੱਧਰ ਆਪਣੇ ਛੋਟੇ ਇੱਕ ਟੀਮ 'ਚ ਨੇ, ਇੱਧਰ ਆਪਣੇ ਛੋਟੇ ਆ ਫਿਰਦੇ ਆ, ਇਹਦੇ ਵਿੱਚ ਬਾਜਰੀ ਪਾਈ ਜਾਂਦੇ ਹੈਗੇ। ਮੇਰੇ ਵੀਰ, ਯੁੱਧ ਫੁੱਲ ਫਸਿਆ ਪਿਆ, ਇਹਦੇ ਕੱਪੜੇ ਵੀ ਕੱਪੜਿਆਂ 'ਚ ਵੀ ਬਾਹਰ ਹੋ ਚੁੱਕਿਆ ਏ। ਇਹਨੂੰ ਅੱਧਾ ਘੰਟਾ ਹੋ ਗਿਆ ਕੱਪੜਿਆਂ 'ਚ ਬਾਹਰ ਹੋਏ ਨੂੰ। ਇਹ ਬੰਦਾ ਕੁੜਤਾ ਪਜਾਮਾ ਪਾ ਕੇ ਆਇਆ ਹੈਗਾ ਕੰਮ ਕਰਦੇ ਵੇਲੇ ਵੀ। ਇਹ ਬੰਦਾ ਥੋੜਾ ਸ਼ੌਂਕੀ ਹੈ। ਇਹ ਸਰਪੰਚ ਆ ਜਿਹੜਾ ਗੁਲਾਬ ਸਿੱਧੂ ਨੇ ਇਹਦੇ ਉੱਤੇ ਗਾਣਾ ਗਾਇਆ ਨਾ, ਉਹ ਇਹਦੇ ਉੱਤੇ ਹੀ ਗਾਇਆ ਸਪੈਸ਼ਲ।
ਹੋ ਗਿਆ ਨਾ।
ਲੱਗਦਾ ਮਿੱਤਰ ਇਹ ਸਾਡਾ ਸੀ।
ਆ ਜਾ ਓਏ।
ਹਾਂਜੀ ਮਿੱਤਰੋ, ਲੱਗ ਗਏ ਸੀ ਹੱਥ ਦੇ ਘੋੜਾ ਪਾਉਣ। ਛੱਤ ਪਾਉਂਦੇ ਪਾਉਂਦੇ 4 ਵੱਜ ਗਏ ਮਿੱਤਰੋ। ਮੈਂ ਤਾਂ ਕਾਫੀ ਟਾਈਮ ਹੋ ਗਿਆ ਕੰਮ ਕਰਦੇ ਨੂੰ, ਆਪਾਂ ਨੂੰ ਵਾਹਵਾ ਟਾਈਮ ਹੋ ਗਿਆ। ਤੇ ਨਿਬੇੜੀਏ ਮਿੱਤਰੋ ਚਲੋ ਛੇਤੀ ਛੇਤੀ ਕੰਮ। ਜਾਲ ਜੂਲ ਬੰਨਤਾ ਸੀਗਾ ਤੇ ਚੱਕੀ ਜਾਂਦੇ ਜੀ, ਆਪਾਂ ਕਰਦੇ ਆ ਮਿੱਤਰੋ ਫਿਰ ਸਟਾਰਟ ਵਲੌਗ। ਹਾਂਜੀ ਮਿੱਤਰੋ, ਕਰੋ ਚੈੱਕ, ਅੱਧੀ ਪਈ ਆ ਛੱਤ, ਹੋਰ ਪਊਗਾ ਇੱਥੇ ਦੋ ਤਿੰਨ ਬੋਰੀਆਂ ਦਾ, ਹਲੇ ਦੋ ਬੋਰੀਆਂ ਦਾ ਪਿਆ ਹੈਗਾ। ਬਾਕੀ 5 ਵੱਜ ਗਏ ਮਿੱਤਰੋ ਛੱਤ ਪਾਉਂਦੇ ਪਾਉਂਦੇ ਤੇ ਥੋੜੀ ਤਿੰਨ ਬੋਰੀਆਂ ਦਾ ਹੋਰ ਪਊਗਾ, ਬਣਾਉਣੇ ਆ ਤਿੰਨ ਬੋਰੀਆਂ ਦਾ ਹੋਰ ਟਾਈਮ ਲੱਗੂਗਾ ਕਾਫੀ। ਤੇ ਮਿਸਤਰੀ ਆਪਣਾ ਲੱਗਿਆ ਪਿਆ ਹੈਗਾ। ਆਹ ਪਲੇਟਾਂ ਲਾਉਣ ਨੂੰ ਲਾਤੀ ਸੀ ਇੱਥੇ, ਕਰੋ ਚੈੱਕ। ਤੇ ਕਰੋ ਚੈੱਕ ਮਿੱਤਰੋ, ਘੈਂਟ ਲੱਗਣ ਲੱਗ ਜਾਣਗੇ ਪੂਰੇ ਲਾ ਕੇ ਨਾ, ਪੂਰੇ ਪਲਾਸਟਰ ਪਲੂਸਟਰ ਕਰਕੇ ਨਾ ਪੂਰੇ ਓਕੇ ਲੱਗਣ ਲੱਗ ਜਾਣਗੇ।
ਦੋ ਗੱਠਾਂ ਹੀ ਬਾਈ ਦਿਆ ਕੋ ਜੰਨੇ, ਦੋ ਗੱਠਾਂ ਹੀ ਕਰੋ ਬਾਜਰੀ ਯਾਰ।
ਆਹ ਕਰੋ ਚੈੱਕ ਮਿਸਤਰੀ।
ਦੋ ਦਾ ਕਰ ਲੈ ਇੱਕ ਦੋ।
ਕੀ ਹੋ ਗਿਆ?
ਸੁਣੀਏ, ਤਿੰਨਾਂ ਨੂੰ ਹਟ ਲਿਆ, ਤਿੰਨ ਤਿੰਨ ਬੱਠ ਲਾਉਣਗੇ ਬਰੇਤੀ।
ਠੀਕ ਆ। ਤੇ ਮਿੱਤਰੋ ਕਰ ਦਈਏ ਓਕੇ ਕੰਮ, ਬਸ ਰਲਾ ਲਈਏ ਹੋਰ ਦੋ ਬੋਰੀਆਂ ਦਾ ਤੇ ਕਰਦੇ ਆ ਫਿਰ ਸਟਾਰਟ ਅਪ ਬਲੌਗ। ਠੀਕ ਹੈ ਮਿੱਤਰੋ, ਆ ਕੁਛ ਕੁ ਬਾਜਰੀ ਤਾਂ ਆਪਣੀ ਇੱਥੇ ਪਈ ਹੈਗੀ ਤੇ ਕੁਛ ਕੁ ਥੱਲੇ ਪਈ ਹੈਗੀ। ਚਕਵਾ ਦੀ ਕੰਮ ਕੁਮ ਕਰ ਲਈਏ ਮਿੱਤਰੋ, ਲੱਗੇ ਪਏ ਸੀ ਤਿੰਨੇ ਜਾਣੇ, ਨਿਬੇੜ ਦਿਆਂਗੇ ਫਿਰ। ਬਾਹਲਾ ਕਾਫੀ ਟਾਈਮ ਹੋ ਗਿਆ, ਆਥਣ ਹੋ ਗਿਆ। ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਿੱਤੇ ਸੀ ਆਪਣੇ ਨੂੰ, ਕਰੋ ਚੈੱਕ ਤੇ ਕਰਦੇ ਆ ਮਿੱਤਰੋ। ਹਾਂਜੀ ਮਿੱਤਰੋ, ਆ ਦੇਖੋ ਆਪਣੇ ਮੁੰਡੇ ਪੂਰੇ ਫੀਲ ਚ ਆ ਰਹੇ ਨੇਗੇ ਖੁੱਡੇ ਦੀ ਖੁਸ਼ੀ ਦੇ ਵਿੱਚ। ਦੇਖੋ, ਕਰੋ ਚੈੱਕ। ਇਧਰ ਸਣੀ ਕਰਕੇ ਦਿਖਾ ਡਾਂਸ। ਲੈ ਇੱਥੇ ਦੇਖ, ਬਾਬਾ ਆ ਗਿਆ ਚ ਬਾਬਾ ਹੈ ਮੇਰੇ ਵੀਰੋ, ਬਾਬਾ ਆ ਗਿਆ ਚ ਬਾਬਾ ਆ ਮਿਸਤਰੀ ਵੇ ਆ। ਆ ਦੇਖੋ ਮਿੱਤਰੋ, ਬਾਬਾ ਆ ਰਿਹਾ ਇਹਨਾਂ ਚ, ਪੂਰਾ ਮਾਹੌਲ ਖਿੜਿਆ ਪਿਆ, ਪੂਰਾ ਓਕੇ ਹੋਇਆ। ਇਧਰ ਆਪਣੇ ਸਾਊਂਡ ਤੇ ਲਾ ਰੱਖੇ ਸੀ ਗਾਣੇ। ਚਲੋ ਮਿੱਤਰੋ, ਬਾਬੇ ਬਣਾ ਲਈਏ ਸਮਿੰਟ ਸਮਿੰਟ ਆ ਲੱਗੇ ਪਏ ਸੀਗੇ, ਪਾ ਦੀ ਛੱਤ ਛੁੱਤ ਪਹਿਲੀ, ਟਾਈਮ ਬਹੁਤ ਹੋ ਗਿਆ ਮਿੱਤਰੋ, ਫੇਰ ਕਰਦੇ ਸਟਾਰਟ।
ਹਾਂਜੀ ਮਿੱਤਰੋ, ਉਹ ਉੱਥੇ ਨਾ ਅਵਾਰਾ ਕਬੂਤਰ ਬੈਠਾ ਜੀ, ਆਪਾਂ ਤਾਂ ਪਾਈ ਜਾਂਦੀ ਸੀ ਛੱਤ ਤੇ ਇੱਧਰ ਗਿਆ ਆਪਣਾ ਛੋਟਾ ਛਤਰੀ ਲੈ ਕੇ, ਦੇਖਦਾ ਕੀ ਗੱਲਬਾਤ ਬਣਦੀ ਹੈਗੀ। ਆਪਾਂ ਪਾ ਦੀ ਛੱਤ, ਦੇਖਦਾ ਜੀ ਫੜਿਆ ਤਾਂ ਤੁਹਾਨੂੰ ਦਿਖਾਵਾਂਗੇ ਮਿੱਤਰੋ। ਆਪਾਂ ਤਾਂ ਆਪਣੇ ਮਿਸਤਰੀ ਖੜੇ ਹੈਗੇ ਸਾਰੇ ਜਣੇ, ਐਂ ਖੜ ਗਿਆ, ਮਾਰ ਲਾਈ ਜਾਂਦੇ ਸੀਗੇ ਤੇ ਬਸ ਥੋੜ੍ਹਾ ਹੀ ਰਹਿ ਗਿਆ ਕੰਮ ਆਪਣੀ ਆਹੀ। ਹਾਂਜੀ ਮਿੱਤਰੋ, ਛੱਤ ਹੋਣੀ ਪਈ ਆ, ਹਨੇਰਾ ਹੋ ਗਿਆ ਆ, ਕਰੋ ਚੈੱਕ ਦੇਖੋ। ਤੇ ਆਪਾਂ ਹਲੇ ਵੀ ਕਬੂਤਰ ਫੜਨ ਲੱਗ ਰਹੇ ਆ। ਦੇਖੋ ਛਾਤਰੀ ਤੇ ਬੰਨ ਰੱਖਿਆ ਕਬੂਤਰ, ਉਹ ਕਬੂਤਰ ਉਹ ਜਮਾਂ ਸਾਹਮਣੇ ਟਾਵਰ ਤੇ ਬੈਠਾ ਏ ਤੇ ਆਪਣਾ ਸੀਗਾ। ਦੇਖਦੇ 10 ਮਿੰਟ ਟਰਾਈ ਕਰਕੇ, ਜੇ ਫੜਿਆ ਗਿਆ ਤਾਂ ਫੜ ਲਾਂਗੇ, ਤੁਹਾਨੂੰ ਕੱਲ ਨੈਕਸਟ ਵਲੌਗ 'ਚ ਦਿਖਾ ਦਾਂਗੇ ਆਪਾਂ। ਤੇ ਮਿੱਤਰੋ, ਬਲੌਗ ਆਪਾਂ ਇੱਥੇ ਐਂਡ ਕਰਦੇ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਆਪਾਂ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ ਤੁਹਾਡੇ ਖਾਤਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮਿੱਤਰੋ। ਮਿਲਦੇ ਹਾਂ ਮਿੱਤਰੋ ਆਪਾਂ ਨੈਕਸਟ ਬਲੌਗ ਨਾਲ।